ਮੈਡਮ, ਕੀ ਕਹਿਣਾ ਚਾਹੋਗੇ?
ਬਿਲਕੁਲ, ਅੱਜ ਬਹੁਤ ਬਹੁਤ ਮੁਬਾਰਕਬਾਦ ਸਾਰੇ ਹੀ ਏਰੀਆ ਵਾਸੀਆਂ ਨੂੰ ਔਰ ਖਾਸ ਤੌਰ ਤੇ ਜ਼ੋਨ ਬੀ ਦੇ ਵਿੱਚ ਜਿੰਨੇ ਵੀ ਕਾਰਪੋਰੇਸ਼ਨ ਅਧਿਕਾਰੀ ਕੰਮ ਕਰ ਰਹੇ ਨੇ, ਉਹਨਾਂ ਦੇ ਨਾਲ ਜੋ ਵੀ ਇੱਥੇ ਲੁਧਿਆਣੇ ਦੀ ਸੰਗਤ ਕੰਮ ਕਰਵਾਉਣ ਆਉਂਦੀ ਹੈ, ਕਿਉਂਕਿ ਬੜੀ ਦਿੱਕਤ ਆ ਰਹੀ ਸੀ ਔਰ ਕੰਟੀਨਿਊਸਲੀ ਇੱਕ ਕੰਪਲੇਂਟ ਆਉਂਦੀ ਪਈ ਸੀ ਕਿ ਵਾਸ਼ਰੂਮ ਇੱਥੇ ਵਰਤਣਯੋਗ ਨਹੀਂ ਹਨ। ਤੇ ਤੁਹਾਨੂੰ ਦੱਸਦੇ ਹੋਏ ਵੀ ਮੈਨੂੰ ਬੜੀ ਹਦਕ ਮਹਿਸੂਸ ਹੋ ਰਹੀ ਹੈ ਕਿ ਜਿਹੜਾ ਇੱਥੇ ਦਫ਼ਤਰ ਬਣਾਇਆ ਹੋਇਆ ਹੈ ਮੇਅਰ ਦਾ, ਉਹ ਵੀ ਸ਼ਾਇਦ ਮੈਨੂੰ ਲੱਗਦਾ ਵੀ ਪਿਛਲਿਆਂ ਨੇ ਕਦੇ ਆ ਕੇ ਇੱਥੇ ਵੜ ਕੇ ਦੇਖਿਆ ਹੀ ਨਹੀਂ ਹੈਗਾ ਵੀ ਜਿਹੜਾ ਇਹਦੀ ਹਾਲਤ ਇੰਨੀ ਖਸਤਾ ਹੋਈ ਸੀ। ਔਰ ਉਸ ਤੋਂ ਇਲਾਵਾ ਪੂਰੀ ਬਿਲਡਿੰਗ ਦੇ ਵਿੱਚ ਬਹੁਤ ਰਿਪੇਅਰ ਦੀ ਡਿਮਾਂਡ ਸੀਗੀ ਔਰ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਐਮਐਲਏ ਹਲਕਾ ਸੈਂਟਰਲ ਤੋਂ ਅਸ਼ੋਕ ਪ੍ਰਾਸ਼ਰ ਪੱਪੀ ਜੀ ਦੇ ਨਾਲ ਰਲ ਕੇ ਅਸੀਂ, ਵੱਡੇ ਵੀਰ ਨੇ ਜੋ ਪ੍ਰਪੋਜ਼ਲ ਇਹ ਦਿੱਤੀ ਵੀ ਇਹ ਹੋਣੀ ਚਾਹੀਦੀ ਹੈ, ਉਹਦੇ ਨਾਲ ਰਲ ਕੇ ਮੋਢੇ ਨਾਲ ਮੋਢਾ ਲਾ ਕੇ ਅਸੀਂ ਇਸ ਕੰਮ ਨੂੰ ਅੱਜ ਜਿਹੜੀ ਸ਼ੁਰੂਆਤ ਕੀਤੀ ਆ ਔਰ ਆਸ ਕਰਦੇ ਹਾਂ ਕਿ ਵੀ ਲੁਧਿਆਣਾ ਸ਼ਹਿਰ ਦਾ ਕੋਈ ਵੀ ਖੂੰਜਾ ਜਿੱਥੇ ਕਿਤੇ ਨਾ ਕਿਤੇ ਤਰੱਕੀ ਦੀ ਲੋੜ ਹੈ, ਉਸ ਨੂੰ ਅਸੀਂ ਵਾਂਝਾ ਨਹੀਂ ਰਹਿਣ ਦਿਆਂਗੇ। ਔਰ ਅਸੀਂ ਰਲ ਕੇ, ਚਾਹੇ ਸੀਨੀਅਰ ਡਿਪਟੀ ਮੇਅਰ ਸਾਹਿਬ ਦੀ ਗੱਲ ਕਰਾਂ, ਚਾਹੇ ਡਿਪਟੀ ਮੇਅਰ ਦੀ ਗੱਲ ਕਰਾਂ, ਚਾਹੇ ਸਾਰੇ ਲੁਧਿਆਣਾ ਸ਼ਹਿਰ ਦੇ ਐਮਐਲਏ ਸਾਹਿਬਾਨਾਂ ਦੀ ਗੱਲ ਕਰਾਂ, ਵੀ ਅਸੀਂ ਜਿੰਨੇ ਵੀ ਕੌਂਸਲਰ ਵੀਰ ਭੈਣਾਂ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ ਹਰ ਇੱਕ ਵਾਰਡ ਤੋਂ, ਉਹਨਾਂ ਦੀ ਗੱਲ ਕਰਾਂ, ਅਸੀਂ ਸਾਰੇ ਜਣੇ ਰਲ ਕੇ ਲੁਧਿਆਣੇ ਨੂੰ ਬਹੁਤ ਹੀ ਖੂਬਸੂਰਤ ਔਰ ਇੱਕ ਬਹੁਤ ਹੀ ਵਧੀਆ ਸ਼ਹਿਰ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਔਰ ਜਿਸ ਤਰ੍ਹਾਂ ਕਿ ਅਸੀਂ ਬਿਲਡਿੰਗ ਦੀ ਗੱਲ ਕਰ ਰਹੇ ਹਾਂ, ਸੋ ਨਾਲ ਹੀ ਉਹਦੇ ਪੈਂਦਾ ਜਿਹੜਾ ਇਹ ਪਾਰਕ ਹੈ, ਇੱਥੇ ਵੀ ਬੱਚਿਆਂ ਨੂੰ ਖੇਡ ਦੀ ਮਹੱਤਤਾ ਦੇਖਦੇ ਹੋਏ ਇੱਥੇ ਵੀ ਕ੍ਰਿਕਟ ਜਿਹੜਾ ਗਰਾਊਂਡ ਹੈ, ਉਹਦਾ ਉਦਘਾਟਨ ਕੀਤਾ ਗਿਆ। ਧੰਨਵਾਦ।
ਸਰਕਾਰਾਂ ਨੇ ਕੰਮ ਨਹੀਂ ਕੀਤਾ, ਸਾਨੂੰ ਲੱਗਦਾ।
ਇਹ ਸਾਨੂੰ ਬੋਲ ਕੇ ਦੱਸਣ ਦੀ ਜ਼ਰੂਰਤ ਨਹੀਂ ਹੈ ਜੀ। ਤੁਹਾਡਾ ਕੈਮਰਾ ਜਿਹੜਾ ਉਹ ਤੀਸਰਾ ਨੇਤਰ ਹੈ। ਮੈਂ ਜ਼ਰੂਰ ਚਾਹਾਂਗੀ ਵੀ ਤੁਸੀਂ ਇੱਕ ਵਾਰ ਵਾਚ ਆਊਟ ਕਰਵਾਓ ਵੀ ਪਿਛਲੇ 20 ਸਾਲਾਂ ਤੋਂ ਕੀ ਕੰਮ ਹੋਇਆ ਹੈ ਇੱਥੇ, ਕਿਉਂ ਜਿਹੜੀ ਪਬਲਿਕ ਆ ਰਹੀ ਹੈ, ਉਹ ਇੱਕ ਬੇਸਿਕ ਐਮੈਨਿਟੀ ਆ ਵੀ ਜਿੱਥੇ ਵਾਸ਼ਰੂਮ ਬਹੁਤ ਜ਼ਰੂਰੀ ਹੁੰਦੇ ਨੇ, ਉਹ ਤੱਕ ਸਹੀ ਤਰ੍ਹਾਂ ਇੱਥੇ ਬਣੇ ਨਹੀਂ ਹੋਏ ਹੈਗੇ। ਨੀਚੇ ਬੇਸਮੈਂਟ ਦੇ ਵਿੱਚ ਸੁਵਿਧਾ ਕੇਂਦਰ ਵਾਲੇ ਬੈਠਦੇ ਨੇ, ਖਾਸ ਤੌਰ ਤੇ ਲੜਕੀਆਂ ਨੇ, ਉਹਨਾਂ ਕੋਲ ਵਾਸ਼ਰੂਮ ਹੀ ਨਹੀਂ ਹੈ ਯੂਜ਼ ਕਰਨ ਵਾਸਤੇ। ਸੋ ਮੈਨੂੰ ਸ਼ਾਇਦ ਦੱਸਣ ਦੀ ਲੋੜ ਨਹੀਂ ਹੈ, ਤੁਸੀਂ ਆਪ ਜਾ ਕੇ ਇੱਕ ਵਾਰੀ ਸਰਵੇ ਕਰ ਸਕਦੇ ਹੋ ਔਰ ਤੁਹਾਨੂੰ ਇਹ ਚੀਜ਼
ਲੁਧਿਆਣਾ ਮੇਅਰ ਮੈਡਮ ਇੰਦਰਜੀਤ ਕੌਰ ਦੀ ਅਗਵਾਈ ਦੇ ਵਿੱਚ ਜਿਹੜਾ ਅੱਜ ਹਲਕਾ ਸੈਂਟਰ ਦੇ ਵਿੱਚ ਕਾਰਪੋਰੇਸ਼ਨ ਦਾ ਕੰਮ ਪਾਸ ਹੋਇਆ ਵਾ, ਉਹ 93 ਲੱਖ ਦੀ ਲਾਗਤ ਨਾਲ, ਕਿਉਂਕਿ ਜਦੋਂ ਦੀ ਇਹ ਬਿਲਡਿੰਗ ਬਣੀ ਆ, ਉਦੋਂ ਦਾ ਹੀ ਕੋਈ ਇਹਦੇ ਤੇ ਇੱਕ ਪੈਸਾ ਨਹੀਂ ਲੱਗਿਆ। ਮੇਅਰ ਸਾਹਿਬ ਵੀ ਜਦੋਂ ਆਉਂਦੇ ਸੀ ਤਾਂ ਦੇਖਦੇ ਸੀ ਇੱਥੇ ਇਸ ਬਿਲਡਿੰਗ ਦੀ ਬਹੁਤ ਖਸਤਾ ਹਾਲਤ ਸੀ। ਇਹਨਾਂ ਨੇ ਵੀ ਦੇਖਿਆ ਵੀ ਇੱਥੇ ਪੈਸੇ ਲਾਉਣੇ ਜ਼ਰੂਰੀ ਆ, ਕਿਉਂਕਿ ਕਿਸੇ ਵੇਲੇ ਵੀ ਕੋਈ ਜਦੋਂ ਆਪਾਂ ਕਿਸੇ ਚੀਜ਼ ਦੀ ਰਿਪੇਅਰ ਨਾ ਕਰੀਏ ਜਾਂ ਕਿਸੇ ਨੂੰ ਰੰਗ ਕਲੀ ਨਾ ਕਰੀਏ, ਇਹ ਜਦੋਂ ਦੀ ਬਿਲਡਿੰਗ ਬਣੀ ਆ ਉਦਾਂ ਹੀ ਖਸਤਾ ਹਾਲਤ ਹੋਈ ਹੋਈ ਆ। ਮੇਅਰ ਸਾਹਿਬ ਨੇ ਇਸ ਕੰਮ ਦੇ ਲਈ ਮੇਰੇ ਹਲਕਾ ਸੈਂਟਰ ਦੇ ਵਿੱਚ ਪੈਸੇ ਦਿੱਤੇ। ਪਹਿਲਾਂ ਮੈਂ ਦਿਲ ਦੀ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਇਹਨਾਂ ਨੇ 20-30 ਸਾਲ ਬਾਅਦ ਇਸ ਬਿਲਡਿੰਗ ਦੇ ਉੱਤੇ ਕੋਈ ਪੈਸਾ ਲੱਗਣਾ ਵਾ, 93 ਲੱਖ ਦੀ ਲਾਗਤ ਨਾਲ ਇਹ ਹੋ ਰਿਹਾ। ਇੱਕ ਇੱਥੇ ਗਰਾਊਂਡ ਬਣ ਰਿਹਾ ਵਾ, ਜਿਹੜਾ ਬੱਚਿਆਂ ਦੇ ਖੇਲਣ ਲਈ ਕ੍ਰਿਕਟ ਗਰਾਊਂਡ ਆ, ਉਹ ਵੀ ਇਹਨਾਂ ਦੀ ਅਗਵਾਈ ਦੇ ਵਿੱਚ ਅੱਜ ਇਹਦਾ ਉਦਘਾਟਨ ਕੀਤਾ ਸੀਨੀਅਰ ਡਿਪਟੀ ਮੇਅਰ ਰਕੇਸ਼ ਪਰਾਸ਼ਰ ਜੀ ਔਰ ਮੇਅਰ ਸਾਹਿਬ ਔਰ ਇਹਨਾਂ ਦੀ ਸਮੁੱਚੀ ਜਿਹੜੀ ਟੀਮ ਆ, ਡਿਪਟੀ ਮੇਅਰ ਪ੍ਰਿੰਸ ਜੋਹਰ ਜੀ, ਸਾਰੇ ਹੀ ਇਹ ਕਾਰਪੋਰੇਸ਼ਨ ਦੇ ਅੰਦਰ ਬਹੁਤ ਵਧੀਆ ਕੰਮ ਕਰ ਰਹੇ ਆ ਔਰ ਸਾਰੇ ਕਾਰਪੋਰੇਸ਼ਨ ਦੇ ਅਫਸਰ ਸਾਹਿਬਾਨ ਇਸ ਗੱਲ ਨੂੰ ਬਰੀਕੀ ਦੇ ਵਿੱਚ ਕਰਕੇ ਪੂਰਾ ਵਧੀਆ ਬਣਾ ਕੇ ਦਾਂਗੇ, ਤਾਂ ਕਿ ਹਲਕਾ ਸੈਂਟਰ ਦੇ ਜਿਹੜੇ ਬੱਚੇ ਆ ਉਹ ਕ੍ਰਿਕਟ ਖੇਲ ਸਕਣ ਔਰ ਆਪਣੇ ਸਪੋਰਟਸ ਵੱਲ ਧਿਆਨ ਕਰਕੇ ਨਸ਼ਿਆਂ ਤੋਂ ਦੂਰ ਰਹਿਣ। ਅੱਜ ਮੈਂ ਮੇਅਰ ਸਾਹਿਬ ਦਾ ਖਾਸ ਕਰਕੇ ਧੰਨਵਾਦ ਕਰਦਾ, ਜਿਨ੍ਹਾਂ ਨੇ ਹਲਕਾ ਸੈਂਟਰ ਦੇ ਵਿੱਚ ਆ ਕੇ ਅੱਜ ਇਹ ਬਹੁਤ ਵੱਡਾ ਉਪਰਾਲਾ ਕੀਤਾ, ਜਿਹੜਾ ਹਲਕਾ ਸੈਂਟਰ ਨੂੰ ਖੂਬਸੂਰਤੀ ਦੇ ਵਿੱਚ ਬਦਲਣ 'ਚ ਆਪਣਾ।
ਅੱਜ ਕਾਰਪੋਰੇਸ਼ਨ ਦੇ ਬੀ ਜ਼ੋਨ ਦੇ ਵਿੱਚ ਸਾਡੇ ਮੈਡਮ ਮੇਅਰ ਇੰਦਰਜੀਤ ਕੌਰ ਜੀ ਔਰ ਸਾਡੇ ਸੈਂਟਰਲ ਕੰਸਟੀਚੁਐਂਸੀ ਦੇ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਜੀ, ਉਹਨਾਂ ਦੇ ਨਾਲ ਸੀਨੀਅਰ ਡਿਪਟੀ ਮੇਅਰ ਰਕੇਸ਼ ਪਰਾਸ਼ਰ ਜੀ ਤੇ ਸਾਰੇ ਕੌਂਸਲਰ ਸਾਹਿਬਾਨ, ਹੋਰ ਟੀਮ ਦੇ ਸਾਥੀ, ਜਿਨ੍ਹਾਂ ਨੇ ਅੱਜ ਆ ਕੇ ਬੀ ਜ਼ੋਨ ਦੇ ਵਿੱਚ ਦੇਖਿਆ ਸੀ ਪਹਿਲਾਂ ਵੀ ਤੇ ਹੁਣ ਦੇਖਿਆ ਕਿ ਖਸਤਾ ਹਾਲਤ ਵਿੱਚ ਹੈ, ਪੁਰਾਣੀ ਬਿਲਡਿੰਗ ਹੈ, ਇਹਨੂੰ ਕੋਈ ਰੰਗ ਨਹੀਂ ਹੋਇਆ ਔਰ ਥੱਲੇ ਸਾਰਾ ਪੱਥਰ ਟੁੱਟਿਆ ਪਿਆ ਹੈ। ਕਾਫੀ ਕਮੀਆਂ ਸਨ। ਅੰਦਰ ਜਾ ਕੇ ਵੇਖਿਆ, ਕੋਈ ਵਾਸ਼ਰੂਮ ਨਹੀਂ ਚੱਜ ਦਾ, ਜਿਹਦੇ ਵਿੱਚ ਕੋਈ ਆਦਮੀ ਆ ਕੇ ਜਾਂ ਆਫੀਸਰ ਜਿਹੜੇ ਨੇ ਜਾ ਸਕਦੇ ਨੇ ਜਾਂ ਮੈਡਮਾਂ ਅੰਦਰ ਜਾ ਕੇ ਵਾਸ਼ਰੂਮ 'ਚ ਦੇਖ ਕੇ ਹੈਰਾਨ ਹੁੰਦੀਆਂ ਨੇ ਵੀ ਕਿੱਥੇ ਬੈਠੀਏ ਵੀ ਕਿਵੇਂ। ਤਾਂ ਉਸ ਤੋਂ ਇਲਾਵਾ ਜਿਹੜੇ ਅੰਦਰ ਕਮਰੇ ਬਣੇ ਹੋਏ ਨੇ, ਜਿੱਥੇ ਪੱਖੇ ਨਹੀਂ ਲੱਗੇ ਸੀ, ਏਸੀ ਲਵਾਤੇ। ਇਹ ਬਹੁਤ ਵੱਡੀ ਇੱਕ ਸਾਡੇ ਸੈਂਟਰਲ ਕੰਸਟੀਚੁਐਂਸੀ ਦੇ ਵਿੱਚ ਦੇਣ ਹੈ, ਜੋ ਡਿਪਟੀ ਮੇਅਰ, ਮੇਅਰ ਔਰ ਇਹ ਸਾਰਾ ਜਿਹੜਾ ਮਤਲਬ ਕਿ ਔਰ ਐਮਐਲਏ ਸਾਹਿਬ ਸਾਡੇ ਪਰਾਸ਼ਰ ਜੀ, ਜਿਨ੍ਹਾਂ ਨੇ ਆਪਣੀ ਦੇਣ ਦੇ ਨਾਲ ਇਸ ਬਿਲਡਿੰਗ ਨੂੰ, ਇਹਦੀ ਨੁਹਾਰ ਬਦਲਣ ਦੇ ਵਿੱਚ, ਲੁਧਿਆਣਾ ਦੇ ਵਿੱਚ ਤਰੱਕੀ ਦਾ ਇੱਕ ਰਸਤਾ ਬਣਾ ਕੇ ਤੇ।
ਅੱਜ ਬੀ ਜ਼ੋਨ ਤੇ ਹਲਕਾ ਸੈਂਟਰ 'ਚ ਅਸ਼ੋਕ ਪਰਾਸ਼ਰ ਪੱਪੀ ਐਮਐਲਏ, ਮੇਅਰ ਮੈਡਮ ਇੰਦਰਜੀਤ ਕੌਰ ਜੀ ਤੇ ਇਹ 93 ਲੱਖ ਦਾ ਕੰਮ ਕਿਹੜਾ ਅਸੀਂ ਸ਼ੁਰੂਆਤ ਕਰਨ ਜਾ ਰਹੇ ਹਾਂ। ਇੱਥੇ ਬਹੁਤ ਬੁਰਾ ਹਾਲ ਸੀਗਾ ਬੀ ਜ਼ੋਨ ਦਾ, ਕਿਉਂਕਿ ਸ਼ੁਰੂ ਤੋਂ ਡਿਮਾਂਡ ਸੀਗੀ, ਕਿਉਂਕਿ 25 ਸਾਲ ਤੋਂ ਮੈਂ ਵੀ ਕੌਂਸਲਰ ਹਾਂ, 25 ਸਾਲ ਤੋਂ ਮੈਂ ਦੇਖਿਆ ਕਿ ਕਦੇ ਇਹ 'ਤੇ ਕਦੇ ਕੋਈ ਪੈਸਾ ਨਹੀਂ ਲੱਗਿਆ, ਕਦੇ ਰਿਪੇਅਰ ਨਹੀਂ ਹੋਈ ਕੋਈ ਬਾਥਰੂਮ ਦਾ। ਹੁਣ ਅਸੀਂ ਐਮਐਲਏ ਸਾਹਿਬ ਨੇ ਸਾਨੂੰ ਦੱਸਿਆ, ਅਸੀਂ ਫਾਈਨਾਂਸ ਕਮੇਟੀ ਪਾਸ ਕਰਕੇ ਇਹ ਅੱਜ ਕੰਮ ਦਾ ਸ਼ੁਰੂਆਤ ਕਰ ਰਹੇ ਹਾਂ।